ਫੈਕਟਰੀਆਂ 'ਚੋਂ ਪਾਣੀ ਗੰਦਾ ਆ ਰਿਹਾ, ਉਹ ਜਾ ਕੇ ਦਰਿਆਵਾਂ 'ਚ ਡਿੱਗ ਰਿਹਾ। ਉਹਦੇ ਸੰਬੰਧ 'ਚ lakhasidhana ਨੇ ਇੱਕ ਕਾਲ ਦਿੱਤੀ ਸੀਗੀ ਖੇਤਾਂ ਨੂੰ ਤੇ ਜਾਂ ਨੂੰ ਡਰੇਨਾਂ ਸਿੱਟਿਆ ਜਾਵੇ, ਤੇ ਜਿਹੜੇ ਨਾਲ ਫੈਕਟਰੀ ਮਾਲਕ ਬੈਠੇ ਵੱਡੇ ਵੱਡੀਆਂ ਲਾਈ ਬੈਠੇ ਆ, ਉਹਨਾਂ ਨੂੰ ਅਸੀਂ ਕਹਿੰਦੇ ਤੁਹਾਡੇ ਨਾਲ ਲੜਨ ਵਾਲਾ ਕੰਮ ਸਾਡਾ ਕੋਈ ਨਹੀਂਗਾ। ਸਾਡਾ ਤਾਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਅਸੀਂ ਕਾਲਾ ਪਾਣੀ ਬੰਦ ਕਰਾਉਣ ਵਾਸਤੇ ਗਏ। ਤਾਂ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ, ਕੁਰਸੀ ਦੇ ਸੱਤਾ 'ਚ ਆ ਕੇ ਇਹ ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹਰੇਕ ਵਰਗ ਨੂੰ ਭੁੱਲ ਜਾਂਦੇ ਆ। ਪਰ ਇਹ ਫੈਕਟਰੀਆਂ ਹੋਰ ਲਾ ਕੇ ਵੀ ਸਰ ਜੂਗਾ, ਫਾਸਟ ਫੂਡ ਦੀਆਂ ਲਾ ਲਓ, ਪਰ ਆਪਦੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਤੁਹਾਡਾ ਠੀਕ ਆ, ਜਿਹੜੇ ਪੁੱਤ ਪੋਤਰੇ ਆ ਨਾ, ਤੇ ਉਹਨਾਂ ਨੂੰ ਕੁਛ ਦੇ ਕੇ ਜਾਣਾ। ਇਹ ਨਹੀਂ ਤਾਂ ਮੰਨ ਲੈ ਕਿ ਤੁਸੀਂ ਸੁੱਖ ਦੀ ਰੋਟੀਆਂ ਮਿਲਦੀਆਂ ਦੋ ਹੀ ਹੈ, ਭਾਵੇਂ ਤੈਨੂੰ ਕਰੋੜ ਬਚਦਾ ਤੇ ਭਾਵੇਂ ਤੈਨੂੰ ਲੱਖ ਬਚਦਾ ਤੇ ਭਾਵੇਂ ਤੈਨੂੰ ਹਜ਼ਾਰ ਬਚਦਾ ਤੇ ਭਾਵੇਂ ਤੈਨੂੰ ਪੰਜ ਸੌ ਬਚਦਾ, ਖਾਂਦਾ ਰੋਟੀ ਹੈ। ਮੇਰੇ ਹਿਸਾਬ ਨਾਲ ਰੋਟੀ ਚੈਨ ਤੇ ਨਹੀਂ ਖਾਂਦੇ ਹੋਣੇ ਉਹ। ਸਾਡੇ ਮਾਨਯੋਗ ਮੁੱਖ ਮੰਤਰੀ bhagwantmann ਜੀ ਸੀਗੇ, ਸਾਡੇ ਨਾਲ ਧਰਨੇ 'ਚ ਆ ਕੇ ਬਹਿੰਦੇ ਸੀ। ਕੁਲਤਾਰ ਸੰਧਵਾਂ ਸੀ ਸਾਡੇ ਜੈਤੋ ਆ ਕੇ ਧਰਨੇ 'ਚ ਬਹਿੰਦੇ ਸੀਗੇ, ਗੱਲਾਂ ਬਾਤਾਂ ਕਰਦੇ ਸੀ, ਆਪਾਂ ਇੱਥੋਂ ਐਂ ਕਰ ਦਾਂਗੇ, ਜਿੰਦਾਬਾਦ ਵੀ ਕਰਦੇ, ਮੁਰਦਾਬਾਦ ਵੀ ਕਰਦੇ ਸੀਗੇ। ਤੇ ਅਸੀਂ ਸੀਚੇਵਾਲ ਨਾਲ ਜਿਹਨੂੰ ਅਸੀਂ ਪਿੱਛੇ ਕਿਤੇ ਢਾਈ ਕੁ ਸਾਲ ਹੋ ਗਏ ਅਸੀਂ ਸਮਾਨ ਲੈ ਕੇ ਗਏ ਸੀ ਉੱਥੇ, ਸੰਤ ਸਾਨੂੰ ਮਿਲੇ ਵੀ ਹੈ। ਜਦੋਂ ਸੀਗੇ ਸੰਤ ਉੱਥੇ, ਉਹ ਸੰਤ ਪੂਰਾ ਲੋਕਾਂ ਕੰਨੀ ਵੇਹ ਸੀਗਾ, ਲੋਕਾਂ ਦਾ ਉਹਦੇ ਕੰਨੀ ਝੁਕਾਅ ਸੀਗਾ, ਸੇਵਾ ਕਰ ਰਹੇ ਸੀ, ਲੋਕ ਉਹਨੂੰ ਦਾਨ ਵੀ ਦੇ ਰਹੇ ਸੀਗੇ। ਅੱਜ ਜਦੋਂ ਕੁਰਸੀ ਮਿਲ ਗਈ, ਸੰਤਾਂ ਤੋਂ ਪਾਸੇ ਹੋ ਗਿਆ, ਅੱਜ ਸੰਤ ਸੀਚੇਵਾਲ ਨਹੀਂ ਰਹਿ ਗਏ, ਅੱਜ ਐਮਪੀ ਬਣ ਗਿਆ।
ਗੌਰਮੈਂਟ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਟਕਰਾਅ ਵਾਲੀ ਨੀਤੀ ਨਾ ਬਣੇ। ਜੋ ਟਕਰਾਅ ਵਾਲੀ ਨੀਤੀ ਆ ਉਹ ਗਲਤ ਹੈ। ਜਿਹੜੀਆਂ ਜਥੇਬੰਦੀਆਂ ਕੁਛ ਵਿੱਚ ਉਹ ਟਕਰਾਅ ਦੀ ਨੀਤੀ ਅਪਣਾ ਰਹੀਆਂ, ਇਹ ਟਕਰਾਅ ਦੀ ਨੀਤੀ ਨਹੀਂ ਹੋਣੀ ਚਾਹੀਦੀ।
ਲੁਧਿਆਣਾ ਵਿਖੇ budhadarya ਨੂੰ ਪ੍ਰਦੂਸ਼ਿਤ ਹੋਣ ਤੋਂ ਰੋਕਣ ਲਈ ਕਾਲੇ ਪਾਣੀਆਂ ਦੇ ਮੋਰਚੇ 'ਚ ਸ਼ਾਮਲ ਹੋਣ ਲਈ ਜਾਣ ਤੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੂੰ ਰੋਕਣ ਲਈ ਪੁਲਿਸ ਨੇ ਅੱਜ ਬਹੁਤੇ ਆਗੂਆਂ ਨੂੰ ਘਰਾਂ ਵਿੱਚ ਨਜ਼ਰਬੰਦ ਕਰ ਲਿਆ। ਇਸੇ ਤਹਿਤ ਭਾਰਤੀ kisanunion ਏਕਤਾ ਮਾਲਵਾ ਦੇ ਸੂਬਾਈ ਪ੍ਰਧਾਨ ਨਛੱਤਰ ਸਿੰਘ ਢਿੱਲੋਂ ਨੂੰ ਵੀ ਅੱਜ ਉਹਨਾਂ ਦੇ ਘਰ ਵਿੱਚ ਨਜ਼ਰਬੰਦ ਕਰ ਲਿਆ ਗਿਆ। ਇਸ ਤੋਂ ਇਲਾਵਾ ਆਸ-ਪਾਸ ਦੇ ਪਿੰਡਾਂ ਵਿੱਚ ਕੁਝ ਹੋਰ ਆਗੂਆਂ ਨੂੰ ਵੀ ਨਜ਼ਰਬੰਦ ਕੀਤੇ ਜਾਣ ਦੀਆਂ ਖਬਰਾਂ ਨੇ।
ਘਰ ਦੇ ਵਿੱਚ ਕੀ ਮਸਲਾ ਹੈ? ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਛੱਤਰ ਸਿੰਘ ਜੈਤੋ, ਬੀਕੇਯੂ ਏਕਤਾ ਮਾਲਵਾ ਸੂਬਾ ਪ੍ਰਧਾਨ। ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਕਿਸਾਨਾਂ ਦਾ ਦੁੱਖ ਦਰਦ ਦੇਸ਼ ਵਿਦੇਸ਼ਾਂ ਸਰਕਾਰਾਂ ਤਾਈਂ ਪਹੁੰਚਾਉਣੇ ਆ। ਜਿਹੜਾ ਅੱਜ ਦਾ ਮ- ਮੁੱਦਾ ਹੈ, ਜਿਹੜਾ ਜੋ ਕਾਲੇ ਪਾਣੀ ਬੁੱਢਾ ਜੋੜ ਨਾਲਾ ਜਿਹੜਾ ਵਗ ਰਿਹਾ ਉੱਤੇ ਕਾਲਾ, ਜਿਹੜੇ ਉੱਤੇ ਫੈਕਟਰੀਆਂ 'ਚੋਂ ਪਾਣੀ ਗੰਦਾ ਆ ਰਿਹਾ, ਉਹ ਜਾ ਕੇ ਦਰਿਆਵਾਂ 'ਚ ਡਿੱਗ ਰਿਹਾ। ਉਹਦੇ ਸੰਬੰਧ 'ਚ lakhasidhana ਨੇ ਇੱਕ ਕਾਲ ਦਿੱਤੀ ਸੀਗੀ, ਕਿਉਂਕਿ ਰਾਜਸਥਾਨ, ਦਿੱਲੀ ਸਾਰੇ ਸਟੇਟਾਂ 'ਚੋਂ ਕਿਸਾਨ ਜਿਹਨੇ ਜਿਹਨੇ ਵੀ ਜਿੱਥੇ ਜਿੱਥੇ ਜਾਂਦਾ ਪਾਣੀ, ਸਾਡੇ ਮਜ਼ਦੂਰ ਸਾਥੀ ਵੀ, ਸਾਡੇ ਜਿਹੜੇ ਆੜ੍ਹਤੀਏ ਵਰਗ ਵੀ ਸਾਰਾ ਸਹਿਯੋਗ ਸੀਗਾ, ਉੱਧਰੋਂ ਆ ਰਹੇ ਸੀਗੇ। ਸਾਡੇ ਜਿਵੇਂ ਮਾਮੇ ਦਾ ਲੜਕਾ ਵੀ ਰਾਤ ਦਾ ਇੱਥੇ ਆਇਆ ਸੀ, ਇੱਥੋਂ ਜਾਣਾ ਨਾਲ ਲੈ ਕੇ ਜਾਣਾ ਸੀ। ਇੱਕ ਪਿੰਡ ਤੋਂ ਚਾਰ ਚਾਰ ਬੱਸਾਂ ਆ ਰਹੀਆਂ ਸੀ ਉੱਧਰੋਂ, ਤੇ ਉਹਦੇ ਜਾਣਾ ਸੀ ਵੀ ਜਿਹੜਾ ਇਹ ਬੰਦ ਕੀਤਾ ਜਾਵੇ।
ਇਹਨਾਂ ਨੇ ਕੀ ਕੀਤਾ, ਜਿਹੜੇ ਉੱਥੋਂ ਦੇ ਫੈਕਟਰੀ ਮਾਲਕ ਆ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ, ਜਿਹੜਾ ਪਾਣੀ ਸੱਟ ਰਹੇ ਆ, ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ, ਵੀਡੀਓ ਬਹੁਤ ਜ਼ਿਆਦਾ ਚੱਲੀ ਆ। ਉਹ ਕਹਿੰਦੇ ਵੀ lakhasidhana ਹੋਵੇ, ਅਸੀਂ ਨਾਲ ਲੱਖਾਂ ਬੰਦੇ ਦੇ ਮੂਹਰੇ ਖੜ੍ਹ ਕੇ ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਤੁਹਾਡੇ ਜ਼ਰੀਏ ਅਸੀਂ ਦੱਸਣਾ ਚਾਹੁੰਦੇ ਹਾਂ, ਨਾ ਤਾਂ ਅਸੀਂ ਉਹਨਾਂ ਨਾਲ ਲੜਨ ਚੱਲੇ ਸੀਗੇ, ਨਾ ਸਾਡਾ ਕੋਈ ਫੈਕਟਰੀਆਂ ਵਾਲਾ ਵਿਰੋਧ ਹੈ, ਨਾ ਸਾਡਾ ਫੈਕਟਰੀਆਂ ਬੰਦ ਕਰਨ ਵਾਲੇ ਪਾਸੇ ਆ। ਅਸੀਂ ਉਹਨਾਂ ਨੂੰ ਇਹੀ ਕਹਿਣਾ, ਸਾਡੇ ਟੇਬਲ 'ਤੇ ਬਹਿ ਕੇ ਭਾਵੇਂ ਗੱਲ ਕਰ ਸਕਦੇ ਹਾਂ, ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਮੁਤਾਬਕ ਉਹਨਾਂ ਦੇ ਕਾਪੀਆਂ ਬਣੀਆਂ ਵੀਆਂ, ਉਹਨਾਂ ਦੇ ਪਾਣੀ ਸੋਧ ਕੇ ਧਰਤੀ ਥੱਲੇ ਨਾ ਸਿੱਟੋ, ਉਹਨਾਂ ਨੂੰ ਡਰੇਨਾਂ 'ਚ ਪਾਓ ਅਤੇ ਜਾਂ ਉਹਨਾਂ ਨੂੰ ਖੇਤਾਂ ਨੂੰ ਦਿੱਤਾ ਜਾਵੇ। ਸਾਨੂੰ ਕੋਈ ਇਤਰਾਜ਼ ਨਹੀਂ ਗਾ। ਜੇ ਸਾਨੂੰ ਇਤਰਾਜ਼ ਕਿਸ ਚੀਜ਼ 'ਤੇ ਆ, ਜਿਹੜੇ ਸਾਡੇ ਬੱਚੇ ਆ, ਜਿਹੜਾ ਉਹ ਕਾਲਾ ਪਾਣੀ ਆ, ਜਿੱਥੇ ਕੋਲੇ ਖੜ੍ਹਿਆ ਨਹੀਂ ਜਾਂਦਾ, ਜਿਹੜੀਆਂ ਰਾਜਸਥਾਨ ਵਾਲੀਆਂ ਨਹਿਰਾਂ ਰੱਖ ਲਓ, ਆਪਣੀਆਂ ਸੂਏ ਰੱਖ ਲਓ, ਵਿੱਚ ਕਾਲਾ ਪਾਣੀ ਦਿਸਦਾ ਨਹੀਂ। ਅੱਗੇ ਆਪਾਂ ਜੇ ਰੁਪਈਆ ਸੁੱਟ ਦਿੰਦੇ ਥੱਲੇ ਤਾਂ ਹੀ ਉਹ ਸੂਏ ਦਿਸਦਾ ਸੀ। ਅੱਜ ਮੈਂ ਕਹਿਣਾ ਤੁਸੀਂ ਲਾਈਟ ਜਗਾ ਕੇ ਸੁੱਟ ਦਿਓ, ਲਾਈਟ ਵੀ ਨਹੀਂ ਦਿਸਣੀ। ਇਸ ਵਾਸਤੇ ਇਸ ਵਾ ਚੱਲੇ ਸੀਗੇ ਅਸੀਂ। ਫਿਰ ਵੀ ਅਸੀਂ ਤੁਹਾਡੇ ਜ਼ਰੀਏ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ, ਜਿਹੜਾ ਪਾਣੀ ਆ ਜਿਹੜਾ ਉਹ ਗੰਦਾ ਆ ਰਿਹਾ ਵਾ, ਉਹਨੂੰ ਟਰੂਬਨ ਕਰਕੇ ਖੇਤਾਂ ਨੂੰ ਅਤੇ ਜਾਂ ਉਹਨੂੰ ਡਰੇਨਾਂ 'ਚ ਸਿੱਟਿਆ ਜਾਵੇ। ਅਤੇ ਜਿਹੜੇ ਨਾਲ ਫੈਕਟਰੀ ਮਾਲਕ ਬੈਠੇ, ਵੱਡੇ ਵੱਡੀਆਂ ਲਾਈ ਬੈਠੇ ਆ, ਉਹਨਾਂ ਨੂੰ ਅਸੀਂ ਕਹਿੰਦੇ ਤੁਹਾਡੇ ਨਾਲ ਲੜਨ ਵਾਲਾ ਕੰਮ ਸਾਡਾ ਕੋਈ ਨਹੀਂ ਗਾ। ਸਾਡਾ ਤਾਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਅਸੀਂ ਕਾਲਾ ਪਾਣੀ ਬੰਦ ਕਰਾਉਣ ਵਾਸਤੇ ਗਏ।
ਅੱਛਾ ਪ੍ਰਧਾਨ ਜੀ, ਸਵੇਰੇ ਅ, ਕਿੰਨੇ ਵਜੇ ਤੁਸੀਂ ਜਾਣਾ ਸੀ ਔਰ ਕਿੰਨੇ ਵਜੇ ਤੁਹਾਨੂੰ ਨਜ਼ਰਬੰਦ ਕੀਤਾ?
ਇਹ ਪੰਜ ਕੁ ਵਜੇ ਪ੍ਰਸ਼ਾਸਨ ਆ ਕੇ ਖੜ੍ਹ ਗਿਆ ਸੀ, ਸਾਢੇ ਕੁ ਸੱਤ ਵਜੇ ਦਾ ਸਾਡਾ ਜਾਣ ਦਾ ਇਰਾਦਾ ਸੀਗਾ। ਹਾਂ, ਉਹ ਵੀ ਸਾਨੂੰ ਤਾਂ ਪਤਾ ਲੱਗਿਆ, ਸਾਡੇ ਚਾਚਾ ਜੀ ਕੇ ਪ੍ਰਭਾਤ ਫੇਰੀ ਸੀਗੇ, ਜਿਵੇਂ ਬਾਪੂ ਜੀ ਬਾਹਰ ਆਏ, ਕਹਿੰਦੇ ਬਾਹਰ ਪੁਲਿਸ ਖੜ੍ਹੀ ਹੈ।
ਅੱਛਾ ਅੱਛਾ, ਤੇ ਅ, ਇਸ ਇਲਾਕੇ ਦੇ ਵਿੱਚ ਹੋਰ ਵੀ ਕੁਝ ਕਿਸ- ਅ, ਜਿਹੜੇ ਆਗੂ ਉਹਨਾਂ ਨੂੰ ਨਜ਼ਰਬੰਦ?
ਹੂੰ ਅਤੇ ਉਸ ਦਾ ਕੋਈ ਕੀਤਾ ਨਜ਼ਰਬੰਦ।
ਅੱਛਾ, ਤੁਸੀਂ ਗੱਲ ਕੀਤੀ ਹੈ ਅ, ਕਾਲੇ ਪਾਣੀ ਦੀ, ਤੇ ਤੁਹਾਨੂੰ ਚੇਤੇ ਹੋਵੇ ਕਦੇ ਭਗਵੰਤ ਮਾਨ ਵੀ ਇੱਕ ਐਨਜੀਓ ਚਲਾਇਆ ਕਰਦੇ ਸੀ ਕਿ ਉਸ ਵੇਲੇ ਉਹ ਵੀ ਇਹਨਾਂ ਮਸਲਿਆਂ ਤੇ ਕਾਫੀ ਖੁੱਲ੍ਹ ਕੇ ਬੋਲਦੇ ਸੀ। ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੱਜ ਕੱਲ੍ਹ, ਜਦੋਂ ਬੁੱਢਾ ਨਾਲਾ ਨੂੰ ਬੰਦ ਕਰਨ ਦੀ ਮੰਗ ਕਰ ਰਹੇ ਨੇ। ਤਾਂ ਫਿਰ ਇਹ ਹੁਣ ਨਜ਼ਰੀਆ ਬਦਲ ਕਿਉਂ ਗਿਆ?
ਹੁਣ ਬੰਦ ਕਰ। ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਜਿਹੜੀਆਂ ਆਪਣੇ ਵੀਡੀਓ ਜੇ ਅੱਜ ਮੈਂ ਮਾਈਕ 'ਤੇ ਬੋਲ ਰਿਹਾ ਨਾ, ਤੇ ਕਈ ਵਾਰੀ ਮਾਈਕ 'ਤੇ ਮੈਨੂੰ ਵੀ ਮੇਰਾ ਬੋਲਿਆ ਮੈਨੂੰ ਜਵਾਬ ਦੇਣਾ ਪੈਂਦਾ। ਭਗਵੰਤ ਮਾਨ ਜੀ ਸਾਨੂੰ ਖੁਦ ਦੱਸ ਕੇ ਸਾਡੇ, ਅਸੀਂ ਚੀਮਾ ਮੰਡੀ ਧਰਨਾ ਲਾਇਆ, ਉੱਥੇ ਸਾਡੇ ਨਾਲ ਰਜੀਤ ਅਰੋੜਾ ਜੀ, ਭਗਵੰਤ ਮਾਨ ਜੀ ਸਾਡੇ ਧਰਨੇ 'ਚ ਆ ਕੇ ਬੈਠੇ, ਸਾਡਾ ਸਮਰਥਨ ਦਿੱਤਾ ਵਾ। ਜਿਹੜਾ ਇਹਨਾਂ ਕਾਲੇ ਪਾਣੀ ਦੇ ਮੁੱਦਿਆਂ 'ਤੇ ਬਹੁਤ ਜ਼ਿਆਦਾ ਬੋਲੇ, ਅਸੀਂ ਐਂ ਕਰ ਲਾਂਗੇ। ਇਹਨਾਂ ਦੇ ਜਿਹੜੇ ਐਮ ਐਲ ਏ ਪੈਕ ਬਣੀ ਸੀ, ਕਹਿੰਦੇ ਪੰਜਾਂ ਮਿੰਟਾਂ 'ਚ ਅਸੀਂ ਐਮ ਐਸ ਐਮ ਐਸ ਪੀ ਦੇ ਦਾਂਗੇ। ਇਹਨਾਂ ਭਗਵੰਤ ਮਾਨ ਉਹੀ ਸੀਗਾ ਜਿਹੜਾ ਕਹਿੰਦਾ ਸੀ ਚੌਦਵਾਂ ਅਧਿਆਇ ਪੜ੍ਹੋ, ਜਿਹੜਾ ਜੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਮੁਤਾਬਕ ਇਹਦਾ ਟ੍ਰਿਬਿਊਨ ਦਾ ਜਿਹੜਾ ਧੂੰਆਂ ਇਹਦਾ ਹੈ ਨਹੀਂ ਗਾ। ਅਤੇ ਅੱਜ ਕਿੱਧਰ ਗਿਆ, ਅੱਜ ਹੋਇਆ ਕੀ ਆ ਹਾਲਾਤ? ਤੁਸੀਂ ਜਿਹੜਾ ਸਵਾਲ ਕੀਤਾ ਵਾ, ਜਿਹੜੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਆ ਸਾਡੇ, ਇਹਨਾਂ ਨੇ ਕੀ ਕੀਤਾ? ਮੀਟਿੰਗ ਵੀ ਮੈਂ ਕਰ ਚੁੱਕਿਆ ਉੱਥੇ, ਬੱਤੀ ਜਥੇਬੰਦੀਆਂ ਦੇ ਸੀਗਾ, ਨਾਲ ਜਿਹੜੀ ਆਪਣੀ ਜਥੇਬੰਦੀ ਸੀ ਮੈਂ ਸਪੈਸ਼ਲ ਲਿਆ ਸੀ ਵੀ ਪਰਾਲੀਆਂ ਦੇ ਮੁੱਦੇ 'ਤੇ ਅਸੀਂ ਬੋਲਾਂਗੇ। ਪਰਾਲੀਆਂ ਦੇ ਮੁੱਦੇ ਦੱਸਿਆ ਮੈਂ, ਮਾਨਯੋਗ ਮੁੱਖ ਮੰਤਰੀ ਸਾਡੇ ਧਾਲੀਵਾਲ ਵੀ ਬੈਠੇ ਸੀਗੇ ਅਤੇ ਇਹਨਾਂ ਨੂੰ ਬੈਠੇ ਵੀ ਸਾਡਾ ਜਿਹੜਾ ਤੁਸੀਂ ਪਰਾਲੀਆਂ ਦੇ ਮੁੱਦੇ 'ਤੇ ਰੌਲਾ ਪਾ ਰਹੇ ਆ, ਹੱਲ ਆ ਜਿਹੜਾ ਕਿਸਾਨਾਂ ਨੇ ਕੱਢਿਆ ਸੀ, ਤੁਸੀਂ ਹੱਲ ਕੀ ਹੈ? ਤੁਸੀਂ ਸਾਥੋਂ ਹੱਲ ਖੋਹ ਲਿਆ। ਪਹਿਲਾਂ ਸਰਕਾਰਾਂ ਆਈਆਂ, ਇੱਕ ਤਰੀਕ ਕਰਤੀ, ਫਿਰ ਪੰਜ ਕਰਤੀ, ਫਿਰ ਦਸ ਕਰਤੀ, ਫਿਰ ਪੰਦਰਾਂ ਕਰਤੀ, ਤੇ ਸਾਥੋਂ ਜਿਹੜੇ ਪੰਦਰਾਂ ਦਿਨ ਸਾਥੋਂ ਖੋਹ ਲਏ। ਸਾਡੇ ਉਹ ਪੰਦਰਾਂ ਦਿਨ ਇੱਕ ਦਿਨ ਇੱਕ ਤਰੀਕ ਨੂੰ ਝੋਨਾ ਕੀਤਾ ਜਾਵੇ ਤੇ ਜਿਹੜੀ ਉਤਲੀ ਪਰਾਲੀ ਨੂੰ ਅੱਗ ਲਾਉਣ ਦਿੱਤੀ ਜਾਵੇ, ਕਿਸਾਨ ਹਰੇਕ ਹੱਲ ਕਰ ਦੂਗਾ। ਅੱਜ ਹੋਇਆ ਕੀ ਹੈ, ਜਿਹੜੇ ਪੰਦਰਾਂ ਦਿਨ ਲੇਟ ਹੈ, ਜਿਹੜੀਆਂ ਗੱਠਾਂ ਬਣਾਈਆਂ ਉਹ ਵਿੱਚ ਕੁਛ ਕਣਕ ਉੱਭਰੀ ਨਹੀਂ, ਜਿਵੇਂ ਸੁੱਕ ਗਿਆ ਵਾਹਣ। ਉਸ ਤੋਂ ਬਾਅਦ ਜਿਹੜੀ ਹੈਪੀ ਸੀਡਰ ਨਾਲ ਸੁਪਰ ਸੀਡਰ ਨਾਲ ਬੀਜੀ, ਉੱਥੇ ਦੂਜਾ ਗੁਲਾਬੀ ਸੁੰਡੀ ਪੈ ਕੇ ਉੱਥੇ ਕਣਕ ਖਤਮ ਹੋ ਚੁੱਕੀ ਹੈ। ਤੇ ਸਰਕਾਰਾਂ ਦਾ ਹੁਣ ਕਿਉਂ ਨਹੀਂ ਧਿਆਨ ਦਿੰਦਾ? ਉਹ ਡੀਸੀ ਤੇ ਹੀ ਲਾਤੇ ਸੀਗੇ। ਇਸ ਵਾਸਤੇ ਪਤਾ ਨਹੀਂ ਕਾਰਨ ਕੀ ਹੈ, ਜਦੋਂ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ, ਕੁਰਸੀ ਦੇ ਸੱਤਾ 'ਚ ਆ ਕੇ ਇਹ ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹਰੇਕ ਵਰਗ ਨੂੰ ਭੁੱਲ ਜਾਂਦੇ ਆ। ਪਰ ਇੱਕ ਚੀਜ਼ ਦੱਸਦਾ ਇਹਨਾਂ ਨੂੰ, ਜਿਹੜੇ ਜਿਵੇਂ ਕਹਿੰਦੇ ਆਂਡਾ ਖਾਈ ਜਾਓ ਮੁਰਗੀ ਨਾ ਮਾਰੋ, ਇਹ ਮੁਰਗੀ ਮਾਰਨ ਤੇ ਤੁਲ ਪਿਆ ਇਹ, ਕਿਉਂਕਿ ਪੰਜ ਸਾਲ ਤਾਂ ਫਿਰ ਆ ਜਾਣਗੇ, ਇਕੱਲੇ ਕਿਸਾਨ ਇਕੱਲੀ ਇਕੱਲੀ ਗੱਲ ਦਾ ਜਵਾਬ ਦੇਣਗੇ। ਹੁਣ ਵੀ ਅਸੀਂ ਤੁਹਾਡੇ ਜਰੀਆਂ ਰਾਹੀਂ ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ, ਜਿਹੜਾ ਕਾਲੇ ਪਾਣੀ ਦਾ ਜਿਹੜੀਆਂ ਫੈਕਟਰੀਆਂ ਉਹ ਟਰੀਟਮੈਂਟ ਕਰਕੇ ਪਾਣੀ ਸੋਧ ਕੇ ਸੁੱਟਿਆ ਜਾਵੇ, ਜਿਹੜੇ ਸਾਡੇ ਕਿਸਾਨਾਂ ਤੇ ਪਰਾਲੀ ਦੇ ਪਰਚੇ ਪਾਏ ਆ ਉਹ ਰੱਦ ਕੀਤੇ ਜਾਣ, ਤੇ ਜਿਹੜੇ ਕਿਸਾਨ ਸਾਡੇ ਅੱਡ ਜਿਹੜੀ ਕਣਕ ਲੇਟ ਹੋ ਚੁੱਕੀ ਹੈ, ਕਣਕ ਮਿਲਦਾ ਨਹੀਂ ਵੀ, ਉਹਦੇ ਕੰਨੀ ਧਿਆਨ ਕੀਤਾ ਜਾਵੇ। ਜਿਹੜੇ ਡੀ ਏ ਪੀ ਨਾਲ ਸਮਾਨ ਦੇ ਰਹੇ ਆ, ਯੂਰੀਆ ਨਾਲ ਸਮਾਨ ਦੇ ਰਹੇ ਆ, ਕਿਉਂਕਿ ਡੀ ਏ ਪੀ ਲੈਣ ਦੀ ਸਮਰੱਥਾ ਕਿਸਾਨ 'ਚ ਨਹੀਂ ਰਹੀ, ਯੂਰੀਆ ਲੈਣ ਦੀ ਸਮਰੱਥਾ ਨਹੀਂ ਨਾਲ ਰਹੀ, ਪੰਦਰਾਂ ਪੰਦਰਾਂ ਸੌ ਦਾ ਉਹ ਸਮਾਨ ਮੜ ਰਹੇ ਆ। ਸਾਡੀ ਜੈਤੋ ਮੰਡੀ 'ਚ ਝੋਨਾ ਤੇ ਵਿਕਿਆ, ਝੋਨੇ ਦਾ ਰੇਟ ਕੀ ਹੈ ਤੇ ਵਿਕਿਆ ਇੱਥੇ ਅਠਾਰਾਂ ਸੌ ਤੋਂ ਕਿਸਾਨ ਨੂੰ ਧੱਕੇ ਨਾਲ ਲਗਾ ਕੱਟ ਕੀਤੇ ਆ। ਇਸ ਪਾਸੇ ਜਮਾਂ ਧਿਆਨ ਹੈ ਨਹੀਂ ਗਾ ਇਹਨਾਂ ਦਾ।
ਅੱਛਾ, ਤੁਸੀਂ ਇੰਡਸਟਰੀਜ਼ ਦਾ ਗੱਲ ਕੀਤਾ, ਉਦਯੋਗਪਤੀਆਂ ਦਾ ਗੱਲ ਕੀਤਾ ਹੈ, ਤਾਂ ਫੈਕਟਰੀਆਂ ਵਾਲੇ ਜਿਹੜੀ ਵੀਡੀਓ ਤੁਸੀਂ ਗੱਲ ਕਰਦੇ ਹੋ ਉਹਦੇ ਵਿੱਚ ਉਹ ਇਹ ਵੀ ਕਿਤੇ ਕਹਿੰਦੇ ਨੇ ਕਿ ਅਸੀਂ ਬਹਿਸ ਕਰਨ ਲਈ ਤਿਆਰ ਹਾਂ, ਜਿਹੜਾ ਇਹ ਰੰਗਾਈ ਵਾਲਾ ਉਦਯੋਗ ਹੈ ਜਿਹਦੇ ਜਿਹਦੀਆਂ ਫੈਕਟਰੀਆਂ ਨੇ ਉੱਥੇ, ਉਹਨਾਂ ਦੇ ਪਾਣੀ ਨਾਲ ਇਹ ਪਾਣੀ ਦੂਸ਼ਿਤ ਨਹੀਂ ਹੁੰਦਾ, ਇਹ ਅਸਲ ਦੇ ਵਿੱਚ ਸ਼ਹਿਰਾਂ ਦੇ ਸੀਵਰੇਜ ਨਾਲ ਦੂਸ਼ਿਤ ਹੋ ਰਿਹਾ, ਤਾਂ ਇਹ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ ਨਹੀਂ, ਇਹ ਪਤਾ ਕਾਰਨ ਕੀ ਹੈ ਬਾਈ ਜੀ, ਜਿਹੜਾ ਹਰੇਕ ਆਪਦੇ ਆਪ ਨੂੰ ਚੰਗਾ ਕਹਿੰਦਾ, ਕੋਈ ਨਹੀਂ ਕਹਿੰਦਾ ਮੈਂ ਮਾੜਾ। ਜੇ ਉਹਨਾਂ ਨੂੰ ਪਤਾ ਲੱਗਦਾ ਤੇ ਅੱਜ ਰੌਲਾ ਹੀ ਨਹੀਂ ਪੈਣਾ ਸੀਗਾ। ਰੌਲਾ ਕਿਉਂ ਪਿਆ? ਦੂਜੇ ਹੋਰ ਵੀ ਸ਼ਹਿਰ ਹੈਗਾ ਜਿੱਥੇ ਜ਼ਿਆਦਾ ਹੁੰਦਾ ਪਾਣੀ ਸੱਟ ਰਹੇ ਤਾਂ ਤਾਂ ਹੀ ਰੌਲਾ ਪਿਆ ਨਾ। ਜੇ ਅੱਖਾਂ ਸਾਹਮਣੇ ਆ ਰਿਹਾ ਤਾਂ ਤਾਂ ਹੀ ਰੌਲਾ ਪਿਆ ਨਾ। ਜੇ ਉਹ ਉੱਥੇ ਜਿਹੜਾ ਬੁੱਢਾ ਜੋੜ ਖਾਲਾ ਉਹ 'ਚ ਵਗ ਰਿਹਾ ਤਾਂ ਤਾਂ ਹੀ ਰੌਲਾ ਪਿਆ ਨਾ। ਇਹ ਤਾਂ ਕਹਿਣ ਨੂੰ ਕੋਈ ਮਰਜ਼ੀ ਕਹਿ ਦੇ। ਤੁਸੀਂ ਆਪਣੇ ਦੇਖ ਲਓ ਫੈਕਟਰੀ ਕਿੱਡੀ ਲੱਗੀ ਪਈ ਹੈ, ਇਹ ਸੱਟ ਨਹੀਂ ਰਹੇ ਪਾਣੀ। ਜਿੰਨੀਆਂ ਫੈਕਟਰੀਆਂ ਪਾਣੀ ਕੁਛ, ਜਿਵੇਂ ਆਪਾਂ ਜੀਰਾ ਫੈਕਟਰੀ ਲੱਗੀ ਸੀਗੀ, ਉਹ 'ਤੇ ਵੀ ਆਪਣੇ ਡੀ ਸੀ ਸਾਹਿਬ ਤੇ ਦੂਜੇ ਆਏ ਸੀਗੇ ਐਸ ਐਸ ਪੀ ਸਾਹਿਬ, ਆਪਣੇ ਗੱਲ ਸਾਰੇ ਦਿਨ ਗੱਲਬਾਤ ਕੀਤੀ ਜਿਹਨੂੰ ਉੱਥੇ ਉੱਥੇ ਉਹ ਕਹਿੰਦੇ ਪਏ ਸੱਟ ਤਾਂ ਥੱਲੇ ਹੀ ਰਹੇ ਸੀਗੇ ਨਾ। ਥੱਲੇ ਸਿੱਟਣ ਦੇ ਬਜਾਏ ਕਿਉਂ ਨਹੀਂ ਉਹ ਕਰ ਰਹੇ? ਜਿਹੜਾ ਉਹਨਾਂ ਨੇ ਇੱਕ ਚੀਜ਼ ਉਹਨਾਂ ਨੂੰ ਯਾਦ 'ਚ ਰੱਖਣੀ ਚਾਹੀਦੀ ਹੈ, ਜਿਹੜਾ ਧੁਰਾ ਹੈ ਕਿਸਾਨ ਹੈ, ਜੋ ਵੀ ਚੱਲਣਾ ਕਿਸਾਨ ਤੋਂ ਚੱਲਣਾ ਹੈ। ਜਿੱਦਾਂ ਕਿਸਾਨ ਦੀ ਫਸਲ ਚੰਗੀ ਹੋਊਗੀ ਬਾਜ਼ਾਰ ਮਹਿੰਗਾ ਹੋਊਗਾ, ਜੇ ਕਿਸਾਨ ਦੇ ਫਸਲ ਨਹੀਂ ਹੋਈ ਤਾਂ ਬਾਜ਼ਾਰ ਮੰਦਾ ਜਾ ਕੇ ਮੱਖੀਆਂ ਮਾਰੀ ਜਾਂਦੇ ਆ। ਉਹ ਜਿਹੜੇ ਚਮੜਾ ਰੰਗਣ ਵਾਲੇ ਜਾਂ ਹੋਰ ਆ ਕੋਈ ਹੁੰਦਾ, ਉਹਨਾਂ ਚੀਜ਼ਾਂ ਬਿਨਾਂ ਸਰ ਜੂਗਾ, ਫੈਕਟਰੀਆਂ ਹੋਰ ਲਾ ਕੇ ਵੀ ਸਰ ਜੂਗਾ, ਫਾਸਟ ਫੂਡ ਦੀਆਂ ਲਾ ਲਓ, ਪਰ ਆਪਦੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਤੁਹਾਡਾ ਠੀਕ ਆ, ਜਿਹੜੇ ਪੁੱਤ ਪੋਤਰੇ ਆ ਨਾ, ਤੇ ਉਹਨਾਂ ਨੂੰ ਕੁਛ ਦੇ ਕੇ ਜਾਣਾ। ਇਹ ਨਹੀਂ ਤਾਂ ਮੰਨ ਲੈ ਕਿ ਤੁਸੀਂ ਸੁੱਖ ਦੀ ਰੋਟੀਆਂ ਮਿਲਦੀਆਂ ਦੋ ਹੀ ਹੈ, ਭਾਵੇਂ ਤੈਨੂੰ ਕਰੋੜ ਵੱਜਦਾ ਤੇ ਭਾਵੇਂ ਤੈਨੂੰ ਲੱਖ ਵੱਜਦਾ ਤੇ ਭਾਵੇਂ ਤੈਨੂੰ ਹਜ਼ਾਰ ਵੱਜਦਾ ਤੇ ਭਾਵੇਂ ਤੈਨੂੰ ਪੰਜ ਸੌ ਵੱਜਦਾ, ਖਾਂਦਾ ਰੋਟੀ ਹੈ। ਮੇਰੇ ਹਿਸਾਬ ਨਾਲ ਰੋਟੀ ਚੈਨ ਦੀ ਨਹੀਂ ਖਾਂਦੇ ਹੋਣੇ ਉਹ। ਤੇ ਜਿਹੜਾ ਮੇਰਾ ਦਿਹਾੜੀਦਾਰ ਬੰਦਾ ਰੋਟੀ ਖਾ ਕੇ ਮੌਜ ਨਾਲ ਚੈਨ ਦੋ ਰੋਟੀਆਂ ਖਾ ਕੇ ਆਰਾਮਦਾਰੀ ਨਾਲ ਪੈ ਜਾਣਾ। ਉਹਨੂੰ ਇਹੀ ਮੈਸੇਜ ਕਰਨਾ ਚਾਹੁੰਦੇ ਆ, ਜਿਹੜੇ ਪੁੱਤ ਪੋਤਰੇ ਤੁਹਾਡੇ ਆ, ਉਹਨਾਂ ਕੰਨੀ ਦੇਖ ਕੇ ਜਿਹੜਾ ਤੁਸੀਂ ਪਾਣੀ ਉਧਰ ਸਿੱਟ ਰਹੇ ਆ ਬਿਨਾਂ ਟਿਊਬਨ ਦੇ ਮੁਤਾਬਕ ਉਹਨੂੰ ਸਿੱਟ ਰਹੇ ਆ। ਤੁਸੀਂ ਰਾਜਸਥਾਨ ਵੇਖ ਲਓ, ਹਰਿਆਣਾ ਦੇਖ ਲਓ, ਪੰਜਾਬ ਦੇਖ ਲਓ, ਜਿਹੜਾ ਪਾਣੀ ਜਾ ਰਿਹਾ ਉਹਨਾਂ ਦੇ ਧੀਆਂ ਪੁੱਤ ਸਾਡੇ ਸਾਡੇ ਵਰਗੇ ਧੀਆਂ ਪੁੱਤ ਹੋਣਗੇ ਤੇ ਫਿਰ ਉਹਨਾਂ ਨੂੰ ਇਹ ਚੀਜ਼ਾਂ ਨੂੰ ਦਰਦ ਪਤਾ ਲੱਗੂਗਾ। ਇਹ ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਨੂੰ ਫੇਰ ਹੀ ਦਰਦ ਪਤਾ ਲੱਗੂਗਾ ਇਹਨਾਂ ਨੂੰ।
ਨਛੱਤਰ ਜੀ, ਇੱਕ ਜਦੋਂ ਦੂਸ਼ਿਤ ਪਾਣੀ ਦੀ ਗੱਲ ਚੱਲਦੀ ਹੈ ਤਾਂ ਸੀਚੇਵਾਲ ਮਾਡਲ ਕਾਫੀ ਇੱਕ ਵਾਰੀ ਚਰਚਾ ਦੇ ਵਿੱਚ ਆਇਆ ਸੀ। ਸੰਤ ਸੀਚੇਵਾਲ ਦਾ ਇੱਕ ਮਾਡਲ ਹੈ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਪੂਰੀ ਦੁਨੀਆ ਦੇ ਵਿੱਚ ਇਸ ਮਾਡਲ ਨੂੰ ਫੈਲਾਉਣਾ ਚਾਹੁੰਦੇ ਨੇ, ਤਾਂ ਉਹ ਮਾਡਲ ਜਿਹੜਾ ਸੀਚੇਵਾਲ ਪਿੰਡ ਤੇ ਵੇਈਂ ਦੇ ਆਲੇ ਦੁਆਲੇ ਤੋਂ ਫੈਲਿਆ ਤੇ ਫਿਰ ਰਾਜ ਸਭਾ 'ਚ ਜਾ ਕੇ ਖਤਮ ਕਿਉਂ ਹੋ ਗਿਆ?
ਨਹੀਂ, ਉਹੀ ਤੈਨੂੰ ਦੱਸਣਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸੀਗੇ, ਸਾਡੇ ਨਾਲ ਧਰਨੇ 'ਚ ਆ ਕੇ ਬਹਿੰਦੇ ਸੀ। ਕੁਲਤਾਰ ਸੰਧਵਾਂ ਸੀ ਸਾਡੇ ਜੈਤੋ ਆ ਕੇ ਧਰਨੇ 'ਚ ਬਹਿੰਦੇ ਸੀਗੇ, ਗੱਲਾਂ ਬਾਤਾਂ ਕਰਦੇ ਸੀ, ਆਪਾਂ ਇੱਥੋਂ ਐਂ ਕਰ ਦਾਂਗੇ, ਜਿੰਦਾਬਾਦ ਵੀ ਕਰਦੇ, ਮੁਰਦਾਬਾਦ ਵੀ ਕਰਦੇ ਸੀਗੇ। ਤੇ ਅਸੀਂ ਸੀਚੇਵਾਲ ਨਾਲ ਜਿਹਨੂੰ ਅਸੀਂ ਪਿੱਛੇ ਕਿਤੇ ਢਾਈ ਕੁ ਸਾਲ ਹੋ ਗਏ ਅਸੀਂ ਸਮਾਨ ਲੈ ਕੇ ਗਏ ਸੀ ਉੱਥੇ, ਸੰਤ ਸਾਨੂੰ ਮਿਲੇ ਵੀ ਹੈ। ਜਦੋਂ ਸੀਗੇ ਸੰਤ ਉੱਥੇ, ਉਹ ਸੰਤ ਪੂਰਾ ਲੋਕਾਂ ਕੰਨੀ ਵੇਹ ਸੀਗਾ, ਲੋਕਾਂ ਦਾ ਉਹਦੇ ਕੰਨੀ ਝੁਕਾਅ ਸੀਗਾ, ਸੇਵਾ ਕਰ ਰਹੇ ਸੀ, ਲੋਕ ਉਹਨੂੰ ਦਾਨ ਵੀ ਦੇ ਰਹੇ ਸੀਗੇ। ਅੱਜ ਜਦੋਂ ਕੁਰਸੀ ਮਿਲ ਗਈ, ਸੰਤਾਂ ਤੋਂ ਪਾਸੇ ਹੋ ਗਿਆ। ਅੱਜ ਸੰਤ ਸੀਚੇਵਾਲ ਨਹੀਂ ਰਹਿ ਗਏ, ਅੱਜ ਐਮਪੀ ਬਣ ਗਿਆ, ਰਾਜ ਸਭਾ ਦੇ ਮੈਂਬਰ।
ਅੱਛਾ, ਉਹ ਇਸ ਇਸ ਮੋਰਚੇ 'ਚ ਕੋਈ ਗੱਲਬਾਤ ਤੁਹਾਡੀ ਜਾਂ ਕਿਸੇ ਆਰਗੇਨਾਈਜੇਸ਼ਨ ਦੀ ਹੋਈ ਹੈ ਜਾਂ ਉਹਨਾਂ ਦਾ ਕੋਈ ਬਿਆਨ ਆਇਆ?
ਉਹੀ ਤੈਨੂੰ ਦੱਸ ਰਿਹਾ ਨਾ, ਜਦੋਂ ਕੁਰਸੀ ਮਿਲ ਗਈ ਸੱਤਾ ਜਾ ਵੜੇ, ਪਤਾ ਨਹੀਂ ਕੀ ਕਰਨਾ, ਪਿਛਲੇ ਨੂੰ ਕਿਉਂ ਭੁੱਲ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਆਉਣਾ ਤਾਂ ਅਸੀਂ ਉੱਥੇ ਫੇਰ ਹੀ ਆ ਨਾ, ਕਿੰਨਾ ਚਿਰ ਸੱਤਾ ਰਹਿ ਜਾਣਗੇ, ਸਰਕਾਰਾਂ ਬਦਲਦੇ ਰਹਿੰਦੇ ਆ, ਸਰਕਾਰਾਂ ਆਉਂਦੀਆਂ ਜਾਂਦੇ ਰਹਿਣੀਆਂ ਤੇ ਲੋਕ ਫਿਰ ਮੂੰਹ ਤੇ ਚਪੇੜਾਂ ਮਾਰਦੇ ਆ।
ਅੱਛਾ, ਹੁਣ ਅਗਲਾ ਕੀ ਪ੍ਰੋਗਰਾਮ?
ਪ੍ਰੋਗਰਾਮ ਜੋ ਵੀ ਸਾਡਾ ਸੰਯੁਕਤ ਕਿਸਾਨ ਮੋਰਚਾ ਜਾਂ ਅਸੀਂ ਮੀਟਿੰਗ ਕਰਨਗੇ ਜਾਂ ਦੱਸਾਂਗੇ, ਉਸ ਹਿਸਾਬ ਨਾਲ ਅਸੀਂ ਪ੍ਰੋਗਰਾਮ ਉਲੀਕਾਂਗੇ।
ਸ਼ੁਕਰੀਆ।
ਹਾਂ, ਸ਼ਾਂਤਮਈ ਢੰਗ ਨਾਲ। ਪਰ ਜੇ ਤੁਹਾਨੂੰ ਇੱਕ ਚੀਜ਼ ਦੱਸ ਦਿੰਦੇ ਹਾਂ, ਅਸੀਂ ਜਿਹੜੇ ਉਹ ਫੈਕਟਰੀਆਂ ਵਾਲੇ ਬਾਈ ਜਿਹੜੇ ਵੀਡੀਓ ਪਾਈ ਜਾਂਦੇ ਆ ਜਾਂ lakhasidhana, lakhasidhana ਬਹੁਤ ਵਧੀਆ ਕੰਮ ਕਰ ਰਿਹਾ, ਲੋਕ ਸਾਰੇ ਆਂਦੇ ਆ ਨਾ। ਮੈਂ ਤਾਂ ਇੱਕ ਚੀਜ਼, ਕਿਸਾਨ ਜਥੇਬੰਦੀਆਂ ਵੀ ਪੂਰਾ ਆਪਦਾ ਜ਼ੋਰ ਤਨ ਮਨ ਲਾ ਕੇ ਕੰਮ ਕਰੀ ਜਾਂਦੀਆਂ। ਪਤਾ ਨਹੀਂ ਲੋਕਾਂ ਨੂੰ ਜਦੋਂ ਜਾ ਕੇ lakhasidhana ਨੂੰ ਚੰਗਾ ਕਹੀਏ, ਅੱਜ ਬਿਨਾਂ ਐਮਪੀ ਤੋਂ ਬਿਨਾਂ ਐਮਐਲਏ ਤੋਂ ਉਸ ਦਾ ਕੰਮ ਕਰੀ ਜਾਂਦਾ ਨਾ। ਸਰਕਾਰ ਜਿਹਨੂੰ ਪਤਾ ਕੀ ਕਰਦਾ ਉਦੋਂ ਪਤਾ ਲੱਗਦਾ ਜਾ ਕੇ ਮੈਨੂੰ ਆ ਕੇ ਨਜ਼ਰ ਬੰਦ ਕਰਤਾ ਜਾਂ ਲੱਖੇ ਸਿਧਾਣੇ ਨੂੰ ਕਰ ਦਿੰਦੀ ਹੈ। ਅੱਜ ਉਹ ਐਮਪੀ ਵੀ ਉੱਠਿਆ ਸੀਗਾ। ਜੇ ਇੰਨਾ ਚੰਗਾ ਕੰਮ ਤਾਂ ਲੋਕ ਪਤਾ ਨਹੀਂ ਕਿਉਂ ਨਹੀਂ ਵੋਟ ਪਾਉਂਦੇ। ਮੈਨੂੰ ਕਈਆਂ ਨੇ ਪਹਿਲਾਂ ਵੀ ਸਵਾਲ ਕੀਤੇ ਆ ਇਹ। ਜਦੋਂ ਉੱਥੇ ਜਾਂਦੇ ਆ ਨਾ, ਜਾ ਕੇ ਵੋਟ ਪਾਉਣੀ ਹੁੰਦੀ ਹੈ, ਉੱਥੇ ਅਕਾਲੀ, ਕਾਂਗਰਸੀ, ਆਮ ਪਾਰਟੀ, ਬੀਜੇਪੀ ਦੇ ਡੱਬਾ ਦਿਸ ਜਾਂਦੇ ਆ। ਉੱਥੇ ਲੱਖਾ ਸਿਧਾਣੇ ਵਰਗੇ ਖਤਮ ਹੋ ਜਾਂਦੇ, ਯਾਨੀ ਕਿ ਉਹਨਾਂ ਨੂੰ ਦੱਸਣੋਂ ਹਟ ਜਾਂਦਾ, ਉਹਨੂੰ ਉਹ ਦੱਸਣ ਲੱਗਦਾ ਸਾਡੇ ਆਹ ਲੀਡਰ ਬੈਠੇ ਆ। ਤੇ ਜਦੋਂ ਉੱਧਰੋਂ ਵਾਪਸ ਮੁੜ ਕੇ ਵੋਟ ਪਾ ਕੇ ਫਿਰ ਫਿਰ lakhasidhana ਦਾ ਫਿਰ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਰਹਿੰਦਾ। ਇਸ ਵਾਸਤੇ ਜੋ ਵੀ ਸੇਵਾ ਕਰਦਾ, ਸੇਵਾ ਲੋਕ ਨਹੀਂ ਖੜਦੇ, ਨਾਲ ਖੜਦਾ ਚੰਗੇ ਮੱਤ ਵਾਲੇ ਪਾਸੇ ਜਾਂ ਉਹਨਾਂ ਨੂੰ ਇਹਨਾਂ ਲੋਕਾਂ ਨੂੰ ਚੰਗੇ ਲੋਕਾਂ ਨੂੰ ਜਿਤਾਓ। ਜੇ ਆਪਾਂ ਆਮ ਪਾਰਟੀ ਦੀ ਗੱਲ ਕਰੀਏ, ਹੈ ਤਾਂ ਅਕਾਲੀ ਕਾਂਗਰਸ ਦੇ ਵਿੱਚ ਬੰਦੇ ਆਏ ਵੇ, ਜਿਵੇਂ ਆਪਣੇ ਇੱਥੇ ਹੋ ਗਿਆ, ਉਦੋਂ ਪਤਾ ਲੱਗਦਾ ਕਿੰਨੇ ਕਿੰਨੇ ਦਲ ਬਦਲ ਗਏ। ਇਹੀ ਜਿਵੇਂ ਤੁਸੀਂ ਗੱਲ ਕਰਕੇ ਹਟਿਆ ਸੀ, ਬਾਈ ਜੀ ਕਹਿ ਗਿਆ ਸੀਗਾ ਸਟੇਜ ਤੋਂ ਪਹਿਲਾਂ ਤਾਂ ਅਕਾਲੀ ਦਲ ਨੂੰ ਮਾੜਾ ਕਹੀ ਜਾਣਾ ਤੇ ਮੁੜ ਕੇ ਉਹਦੇ ਵਿੱਚ ਜਾ ਵੜਨਾ, ਫਿਰ ਅਕਾਲੀ ਦਲ ਦੇ ਵਿੱਚ ਹੁਣ ਆਮ ਪਾਰਟੀ ਨੂੰ ਮਾੜਾ ਕਹੀਏ, ਫਿਰ ਆਮ ਪਾਰਟੀ 'ਚ ਜਾ ਵੜਨਾ। ਅੱਜ ਉਹ ਆਮ ਪਾਰਟੀ ਨੂੰ ਮਾੜਾ ਕਹੂਗਾ, ਹੋ ਸਕਦਾ ਅਗਾਂਹ ਬੀਜੇਪੀ ਜਾ ਵੜੇ ਨਾ। ਲੋਕ ਇਕੱਲੀ ਇਕੱਲੀ ਗੱਲ ਦਾ ਅਗਲੇ ਮੂਹਰੇ ਜਵਾਬ ਵੀਡੀਓ ਕੱਢ ਕੇ ਰੱਖ ਦਿੰਦੇ ਆ। ਜਿਵੇਂ ਅੱਜ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਨੂੰ ਗੱਲ ਕੀਤੀ ਹੈ, ਇਹਨੇ ਖੁਦ ਕਿਹਾ ਸੀਗਾ ਚੌਦਵਾਂ ਅਧਿਆਇ ਪੜ੍ਹੋ ਕਿ ਪ੍ਰਦੂਸ਼ਣ ਹੈ ਨੀਗਾ, ਕਿਸਾਨ ਤੇ ਤੁਸੀਂ ਜ਼ਬਰਦਸਤ ਕਰ ਰਹੇ ਆ। ਤੇ ਇਹੀ ਸਰਕਾਰਾਂ ਧੱਕੇ ਨਾਲ ਜਿਹੜੇ ਡੀਸੀਆਂ ਦਾ ਦਫ਼ਤਰਾਂ 'ਚ ਬਹਿ ਕੇ ਕੰਮ ਸੀਗਾ, ਜਿਹੜੇ ਤਹਿਸੀਲਦਾਰਾਂ ਦਾ ਦਫ਼ਤਰ 'ਚ ਬਹਿ ਕੇ ਕੰਮ ਸੀਗਾ, ਜਿਹੜੇ ਐਸ ਡੀ ਐਮ ਸਾਹਿਬ ਦਾ ਦਫ਼ਤਰਾਂ 'ਚ ਬਹਿ ਕੇ ਕੰਮ ਸੀਗਾ, ਜਿਵੇਂ ਆਪਣੇ ਡੀ ਐਸ ਪੀ ਸਾਹਿਬ ਹੋ ਗਏ, ਐਸ ਐਚ ਓ ਸਾਹਿਬ ਹੋ ਗਏ, ਇਹਨਾਂ ਥਾਣਿਆਂ 'ਚ ਕੰਮ ਸੀਗਾ, ਇਹਨਾਂ ਨੂੰ ਸਾਰਿਆਂ ਨੂੰ ਖੇਤਾਂ ਵੱਲ ਤੋਰਤਾ। ਪਰ ਜਿਹੜੇ ਕਿਸਾਨ ਆ, ਸਾਡੇ ਕਿਸਾਨ ਆ, ਅਸੀਂ ਪਹਿਲਾਂ ਵੀ ਤੁਹਾਡੇ ਚੈਨਲਾਂ ਰਾਹੀਂ ਅਸੀਂ ਸਟੇਜਾਂ ਕੀਤਾ, ਜਿਹੜੇ ਜੋ ਵੀ ਉੱਥੇ ਮੁਲਾਜ਼ਮ ਆਵੇ ਉਹਨਾਂ ਨੂੰ ਭਾਓ, ਉਹਨਾਂ ਨੂੰ ਚਾਹ ਪਾਣੀ ਖਵਾ ਪਿਆਓ, ਉਹਨਾਂ ਨੂੰ ਗੁਲਾਬ ਜਾਮਣਾ ਖਵਾਓ। ਮੇਰੇ ਕੋਲ ਆਏ ਵੀ ਸੀ, ਉਹਨਾਂ ਗੁਲਾਬ ਜਾਮਣਾ ਖਵਾਈਆਂ ਵੀ ਮੈਂ। ਉਹ ਇੱਕ ਸੀਗਾ ਕੋਈ ਜੇਈ ਸੀਗਾ, ਇਹ ਪ੍ਰਦੂਸ਼ਣ ਆ, ਇਹਨੂੰ ਅੱਗ ਬੰਦ ਕਰੋ, ਐਂ ਕਿਤੋਂ। ਮੈਂ ਦੱਸੋ ਕਿੱਥੇ ਪ੍ਰਦੂਸ਼ਣ ਹੈ? ਨਹੀਂ ਇਹਦਾ ਪ੍ਰਦੂਸ਼ਣ ਹੈ। ਮੈਂ ਦੱਸ ਕਿਹੜੇ ਥਾਂ ਲਿਖਿਆ, ਦੱਸ ਪ੍ਰਦੂਸ਼ਣ ਕੀ ਹੈ? ਮੈਂ ਕਿਹਾ ਜਿਹੜੀ ਫੈਕਟਰੀ ਲੱਗੀ ਪਈ ਉਹਦਾ ਪ੍ਰਦੂਸ਼ਣ ਨਹੀਂ, ਜਿਹੜੇ ਸਾਡੇ ਭੱਠਾ ਲੱਗਿਆ ਪਿਆ ਇਹਦਾ ਪ੍ਰਦੂਸ਼ਣ ਨਹੀਂ? ਇਹ ਮੈਂ ਕੀ ਇਹਦੀ ਧਾਰਾ ਕੀ ਕਹਿੰਦੀ ਆ ਉਸ 'ਚ, ਆਹ ਫੈਕਟਰੀ ਧਾਰਾ ਕੀ ਆਂਦੀ ਹੈ, ਉਹ 'ਚ ਵੀਹ ਦੀ ਮੋਟਰ ਚਾਹੀਦੀ ਹੈ, ਜਿਹੜੇ ਜਿਹੜੇ ਭੱਠੇ ਵਾਲੇ ਲੱਗੇ ਪਈ ਆ ਉਹ। ਨਹੀਂ ਬਾਈ ਜੀ ਇਹ ਤਾਂ ਹੈਗਾ ਹੈਗਾ। ਮੈਂ ਤੁਸੀਂ ਕਾਹਦੇ ਜਾਈਏ? ਕਹਿੰਦਾ ਮੈਂ ਸੜਕ ਮਹਿਕਮੇ ਜਾਈਏ। ਮੈਂ ਦੱਸ ਕਿਹੜੀ ਗੱਲ ਤੇ ਮੇਰੇ ਕਰਨੇ ਟੇਬਲ 'ਤੇ ਕਰ। ਮੈਂ ਦੱਸ ਕਿਸਾਨ ਦਾ ਕਿਹੜਾ ਪ੍ਰਦੂਸ਼ਣ ਹੈ, ਦੱਸਦਾ ਕੋਈ ਮੈਂ ਤੈਨੂੰ ਪ੍ਰਦੂਸ਼ਣ? ਮੈਂ ਕਿਸਾਨ ਦਾ ਪ੍ਰਦੂਸ਼ਣ ਅੱਠ ਪਰਸੈਂਟ ਹੈ। ਕਿਸਾਨ ਅਸੀਂ ਤਾਂ ਇਹ ਵੀ ਕਹਿਣੇ ਆ, ਅਸੀਂ ਖੇਤੀਬਾੜੀ ਮੰਤਰੀ ਸਾਹਿਬ ਨੂੰ ਕਿਹਾ, ਭਗਵੰਤ ਮਾਨ ਜੀ ਨੂੰ ਕਿਹਾ, ਸੈਂਟਰ ਸਰਕਾਰ ਨੂੰ ਵੀ ਕਹਿਣੇ ਆ ਵੀ ਸਾਡੇ ਝੋਨਾ ਸਾਡੀ ਫਸਲ ਨਹੀਂ, ਇਹ ਬੰਦ ਕੀਤੀ ਜਾਵੇ। ਜਿਹੜੀ ਸਾਡਾ ਦੂਜੀ ਚੀਜ਼ਾਂ 'ਤੇ ਐਮ ਐਸ ਪੀ ਕੀਤੀ ਜਾਵੇ, ਨਾਲ ਸਾਡੇ ਕਿਸਾਨ ਖੁਸ਼ ਹੋਣ ਤੇ ਨਾਲੇ ਉਹ ਖੁਸ਼ ਹੋਣ।
ਅੱਛਾ, ਕਾਲੇ ਪਾਣੀਆਂ ਦੇ ਮੋਰਚੇ ਦੇ ਸੰਬੰਧ 'ਚ ਤੁਸੀਂ ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਕਾਲੇ ਪਾਣੀਆਂ ਦੇ ਮੋਰਚੇ ਅਸੀਂ ਕਹਿੰਦੇ ਹਾਂ, ਜਿੰਨੀਆਂ ਵੀ ਫੈਕਟਰੀਆਂ ਦੇ ਮਾਲਕ ਆ, ਵੱਡੇ ਵੱਡੀਆਂ ਫੈਕਟਰੀਆਂ ਲਾਈ ਬੈਠੇ ਆ, ਕਾਰਖਾਨੇ ਲਾਈ ਬੈਠੇ ਆ, ਚਲਾਓ ਜੀ ਸਦਕੇ ਚਲਾਓ, ਪੈਸਾ ਕਮਾਓ ਜੀ ਸਦਕੇ ਕਮਾਓ, ਪਰ ਇੱਕ ਚੀਜ਼ ਦਾ ਧਿਆਨ ਰੱਖ ਲਓ, ਆਪਦੇ ਪੁੱਤ ਪੋਤਰੇ ਕੰਨੀ ਦੇਖ ਕੇ ਚਲਾਓ ਵੀ ਅਸੀਂ ਇਹਨਾਂ ਨੂੰ ਕਮਾ ਕੇ ਜਾਣਾ ਨਾ, ਤੇ ਗਾਂਹ ਵੀ ਕਿਸੇ ਦੇ ਪੁੱਤ ਪੋਤਰੇ ਬੈਠੇ ਆ ਜਿਨ੍ਹਾਂ ਨੂੰ ਕਾਲਾ ਪਾਣੀ ਜਾਂ ਤੁਸੀਂ ਜ਼ਹਿਰੀਲਾ ਪਾਣੀ ਪਿਆਉਂਗੇ, ਇਹਨਾਂ ਨੂੰ ਪਾਣੀ ਦਾ ਟ੍ਰਿਬਿਊਨਲ ਕਰਕੇ ਉਹਨੂੰ ਸਾਫ਼ ਕਰਕੇ ਨਹਿਰਾਂ 'ਚ ਖੇਤਾਂ 'ਚ ਸੁੱਟੋ, ਆਪਦੇ ਫੈਕਟਰੀਆਂ ਜੀ ਸਦ ਸਦਕੇ ਜਾਓ, ਤੁਹਾਨੂੰ ਵੱਡੇ ਵੱਡੇ ਆਮਦਨਾਂ ਹੋਣ। ਤੇ ਪਰ ਆਸੇ ਪਾਸੇ ਲੋਕਾਂ ਦਾ ਜਿਹਨਾਂ 'ਤੇ ਜਿਨ੍ਹਾਂ 'ਤੇ ਫੈਕਟਰੀਆਂ ਚੱਲਣੀਆਂ, ਜਿਨ੍ਹਾਂ ਨਾਲ ਚੱਲਣੀਆਂ, ਜਿਨ੍ਹਾਂ ਚਲਾਉਣੀਆਂ ਆ ਕੇ ਜਿਹੜੇ ਆ ਨਵੀਂ ਪੀੜ੍ਹੀਆਂ ਨੇ ਚਲਾਉਣੀਆਂ, ਉਹਨਾਂ ਕੰਨੀ ਧਿਆਨ ਦੇਖ ਕੇ ਚਲਾਓ। ਉਹਨਾਂ ਇਸ ਉਹਨਾਂ ਵੀ ਇਹ ਚੀਜ਼ ਵੱਲ ਧਿਆਨ ਦਿਓ।
ਮੇਰਾ ਨਾਮ ਨਛੱਤਰ ਸਿੰਘ ਲਵਲੀ ਖੰਨਾ, ਸ਼ੇਰੇ ਪੰਜਾਬ ਅਕਾਲੀ ਦਲ, ਜ਼ਿਲ੍ਹਾ ਪ੍ਰਧਾਨ ਫਰੀਦਕੋਟ।
ਅੱਛਾ ਨਛੱਤਰ ਸਿੰਘ ਜੀ, ਅੱਜ ਜਿਹੜਾ ਕਾਲੇ ਪਾਣੀਆਂ ਦਾ ਮੋਰਚਾ, ਉਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੋਂ ਜਿਹੜੇ ਆਗੂ ਉਹਨਾਂ ਨੇ ਜਾਣਾ ਸੀਗਾ, ਲੋਕਾਂ ਨੇ ਸ਼ਿਰਕਤ ਕਰਨੀ ਸੀਗੀ, ਬਹੁਤ ਸਾਰੇ ਥਾਵਾਂ ਤੇ ਪੁਲਿਸ ਨੇ ਸਵੇਰੇ ਹੀ ਆਗੂਆਂ ਨੂੰ ਨਜ਼ਰਬੰਦ ਕਰ ਲਿਆ। ਸੁਣਿਆ ਕਿ ਤੁਹਾਨੂੰ ਵੀ ਸਵੇਰੇ ਨਜ਼ਰਬੰਦ ਕਰ ਲਿਆ
ਸਾਨੂੰ ਰਾਤ ਆਏ ਸੀਗੇ ਜੀ ਐਸ ਐਸ ਓ ਸਾਹਿਬ ਜੈਤੋ, ਅਤੇ ਉਹਨਾਂ ਨੇ ਰਾਤ ਆ ਕੇ ਕਹਿੰਦੇ ਵੀ ਤੁਹਾਨੂੰ ਗ੍ਰਿਫਤਾਰ ਕਰਨਾ।
ਜੀ
ਫਿਰ ਉਹਨਾਂ ਨੂੰ ਮਜਬੂਰੀ ਦੱਸੀ ਜੀ, ਸਾਡੇ ਭਤੀਜਾ ਜੀ ਸੁਰਗਵਾਸ ਹੋ ਗਏ, ਵੀ ਕੱਲ੍ਹ ਨੂੰ ਮੈਂ ਨਹੀਂ ਜਾਣਾ, ਇਸ ਕਰਕੇ। ਫਿਰ ਉਹ ਕਹਿੰਦੇ ਦੋ ਆਦਮੀ ਤੁਹਾਡੇ ਕੋਲੇ ਅਸੀਂ ਛੱਡ ਜਾਂਦੇ ਹਾਂ। ਦੋ ਆਦਮੀ ਸ਼ਾਮ ਨੂੰ ਸਾਡੇ ਕੋਲੇ ਉਹ ਛੱਡ ਕੇ ਗਏ। ਸੁਬਾਹ ਦੋ ਤਿੰਨ ਘੰਟੇ ਲਾ ਗਏ ਉਹ, ਫਿਰ ਸੁਬਾਹ ਆਦਮੀ ਫਿਰ ਹਾਜ਼ਰੀ ਲਾ ਕੇ ਨੌ ਵਜੇ ਫਿਰ ਦੋ ਆਦਮੀ ਵਾਪਸ ਚਲੇ ਗਏ।
ਅੱਛਾ, ਕੀ ਮੁੱਦਾ ਹੈ ਜਿਸ ਨੂੰ ਲੈ ਕੇ ਤੁਸੀਂ ਜਾਣਾ ਸੀ?
ਇਹ ਸਾਨੂੰ ਕਾਲੇ ਪਾਣੀ ਦਾ ਜਿਹੜਾ ਆਪਣਾ ਹੈਗਾ ਜੀ ਮੁੱਦਾ, ਇਹਦੇ ਵਿੱਚ ਫੈਕਟਰੀਆਂ ਵਾਲੇ ਪਾਣੀ ਪਾਈ ਜਾਂਦੇ ਆ ਗੰਦਾ, ਬੁੱਢੇ ਨਾਲੇ ਦਾ ਜਿਹੜਾ ਗੰਦਾ ਪਾਣੀ ਹੈ, ਫੈਕਟਰੀਆਂ ਦਾ ਗੰਦਾ ਪਾਣੀ ਹੈ, ਅਤੇ ਇਹਦੇ ਸਟੋਰ ਸੀ ਹਸਪਤਾਲਾਂ ਦਾ ਗੰਦਾ ਪਾਣੀ ਹੈ, ਹਸਪਤਾਲਾਂ ਦਾ ਗੰਦਾ ਪਾਣੀ ਹੈ, ਦੂਸਰਾ ਇਹਦਾ ਆਪਣੇ ਜਿਹੜੇ ਵਪਾਰੀ ਲੋਕ ਕਹਿੰਦੇ ਵੀ ਅਸੀਂ ਇਹਨੂੰ ਵੀ ਸਹੀ ਕਰਕੇ ਭੇਜਦੇ ਹਾਂ, ਉਹ ਕਹਿੰਦੇ ਜਿਹੜੇ ਗੰਦਾ ਪਾਣੀ ਆ ਇਹਦਾ ਵੀ ਜ਼ਿਆਦਾ ਹੈਗੀਆਂ ਆਪਣੀਆਂ ਪਸ਼ੂ ਜ਼ਿਆਦੇ ਹੈ, ਪੰਜ ਲੱਖ ਆਪਣੇ ਪਸ਼ੂ ਆ ਲੁਧਿਆਣੇ ਦੇ ਵਿੱਚ, ਪੰਜ ਲੱਖ ਪਸ਼ੂ ਆ ਹਸਪਤਾਲਾਂ ਦਾ ਗੰਦਾ ਸੀਵਰੇਜ ਦਾ ਗੰਦਾ ਪਾਣੀ ਆ, ਇਹ ਸਾਰਾ ਇਕੱਠਾ ਹੋ ਕੇ ਇਹ ਪਾਣੀ ਸਾਰਾ ਬੁੱਢੇ ਨਾਲੇ ਦੇ ਵਿੱਚ ਜਾਂਦਾ। ਬੁੱਢੇ ਨਾਲੇ ਨੂੰ ਪਾਣੀ ਜਿਹੜਾ ਬੁੱਢੇ ਨਾਲੇ ਦਾ ਬਹੁਤ ਜ਼ਿਆਦਾ ਪਾਣੀ ਉਹਦਾ ਖਰਾਬ ਕਰਤਾ। ਜਿਹੜੇ ਵਪਾਰੀ ਲੋਕ ਆ, ਸਾਡੀ ਵਪਾਰੀ ਲੋਕਾਂ ਨਾਲ ਪਰਸੋਂ ਮੀਟਿੰਗ ਹੋਈ, ਉਹ ਕਹਿੰਦੇ ਜਿੰਨੀ ਜਿੰਨਾ ਇਹਦੇ ਵਿੱਚ ਸੀਵਰੇਜ ਦਾ ਪਾਣੀ ਹੈ ਇਹ ਸਾਰਾ ਗੰਦਾ ਪਾਣੀ ਹੈ, ਜਿੰਨਾ ਅਸੀਂ ਸਾਡੇ ਟਰੀਟਮੈਂਟ ਫੈਕਟਰੀਆਂ ਦਾ ਪਾਣੀ ਹੈ ਅਸੀਂ ਟਰੀਟਮੈਂਟ ਕਰਕੇ ਇਹਨੂੰ ਪਾਣੀ ਸਾਫ਼ ਕਰਕੇ ਇਹਨੂੰ ਅਸੀਂ ਦੁਬਾਰਾ ਦੂਜਾ ਉਹਦੇ ਵਿੱਚ ਨਾਲੇ ਦੇ ਵਿੱਚ ਪਾਣੀ ਪਾਉਂਦੇ ਹਾਂ ਅਸੀਂ। ਜਿਹੜਾ ਪਾਣੀ ਸਾਡਾ ਸਾਡਾ ਕੁਛ ਕੁ ਕੁਛ ਕੁ ਸਾਡਾ ਪਾਣੀ ਹੈ, ਦੂਜਾ ਵੇਸਟ ਵਾਲਾ ਪਾਣੀ ਹੈ, ਗੰਦਾ ਪਾਣੀ ਹੈ, ਜਿਹੜਾ ਫੈਕਟਰੀਆਂ ਦਾ ਪਾਣੀ ਉਹ ਸਾਰਾ ਇਕੱਠਾ ਹੁੰਦਾ। ਇਹਦੇ ਵਿੱਚ ਅਸੀਂ ਜਿਹੜੇ ਆਦਮੀ ਉੱਥੇ ਮੂਹਰੇ ਧਰਨੇ ਦੇ ਵਿੱਚ ਮੂਹਰੇ ਬੰਦੇ ਆ, ਵਪਾਰੀ ਲੋਕ ਕਹਿੰਦੇ, ਵਪਾ ਜ਼ਿਮੀਂਦਾਰ ਕਹਿੰਦੇ, ਸਾਰੇ ਜਿਹੜੇ ਮੱਧ ਵਰਗ ਆ, ਗਰੀਬ ਵਰਗ ਹੈ, ਕਹਿੰਦੇ ਸਾਰੇ ਇਕੱਠਾ ਹੋ ਇਕੱਠੇ ਹੋ ਕੇ ਸਾਰਾ ਇਹਨਾਂ ਦਾ ਹਾਲ ਆਪਣਾ ਇਹਨੂੰ ਠੀਕ ਕੀਤਾ ਜਾਵੇ। ਗੌਰਮੈਂਟ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਟਕਰਾਅ ਵਾਲੀ ਨੀਤੀ ਨਾ ਬਣੇ, ਜੋ ਟਕਰਾਅ ਵਾਲੀ ਨੀਤੀ ਆ ਉਹ ਗਲਤ ਹੈ। ਜਿਹੜੀਆਂ ਜਥੇਬੰਦੀਆਂ ਕੁਛ ਵਿੱਚ ਉਹ ਟਕਰਾਅ ਦੀ ਨੀਤੀ ਅਪਣਾ ਰਹੀਆਂ, ਵੀ ਟਕਰਾਅ ਦੀ ਨੀਤੀ ਨਹੀਂ ਹੋਣੀ ਚਾਹੀਦੀ।
ਅੱਛਾ, ਤੁਹਾਨੂੰ ਲੱਗਦਾ ਵੀ ਟਕਰਾਅ ਨਹੀਂ ਹੋਣੀ ਤਾਂ ਬੈਠ ਕੇ ਗੱਲਬਾਤ ਕਰਕੇ
ਬੈਠ ਕੇ ਜੋ ਵੀ ਇਹ ਗੱਲਬਾਤ ਸਰਕਾਰ ਦੇ ਨਾਲ ਬੈਠ ਕੇ, ਸਰਕਾਰ ਇਹ ਗੱਲਾਂ ਸੁਣ ਚਾਹੁੰਦੀ ਨਹੀਂ ਵੀ ਸਰਕਾਰ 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 ਇਹਨਾਂ ਦਾ ਟਕਰਾਅ ਚਾਹੁੰਦੀ ਹੈ ਵੀ ਇਹਨਾਂ ਦਾ ਟਕਰਾਅ ਹੋ ਜੇ, ਇਹਨਾਂ ਨੂੰ ਵੱਖੋ ਵੱਖਰੀ ਅਸੀਂ ਕਰੀਏ ਅਤੇ ਅਸੀਂ ਆਪਣੀ ਆਪਣੀਆਂ ਮਨਮਰਜ਼ੀਆਂ ਕਰੀਏ।
ਹੂੰ ਅੱਛਾ, ਸਰਕਾਰ ਜਿਹੜੀ ਹੈ, ਸਰਕਾਰ ਚਲਾਉਣ ਵਾਲੇ ਬੰਦੇ ਵੀ ਕਦੇ ਇਹੀ ਮੰਗ ਕਰਦੇ ਸੀ ਕਿ ਬੁੱਢੇ ਦਰਿਆ ਨੂੰ ਰੋਕੋ, ਇਹਦਾ ਗੰਦਾ ਪਾਣੀ ਜਿਹੜਾ ਸਤਲੁਜ 'ਚ ਪੈਣ ਤੋਂ ਰੋਕੋ। ਖੁਦ ਮੁੱਖ ਮੰਤਰੀ ਭਗਵੰਤ ਮਾਨ ਇਸ ਤਰ੍ਹਾਂ ਦੀ ਮੰਗ ਕਰਦੇ ਰਹੇ ਨੇ ਕਦੇ, ਤੇ ਫਿਰ ਹੁਣ ਜਦੋਂ ਖੁਦ ਸੱਤਾ ਦੇ ਵਿੱਚ ਨੇ, ਕਰ ਸਕਦੇ ਨੇ, ਤੇ ਹੁਣ ਕਿਉਂ ਨਹੀਂ ਕਰਦੇ?
ਸੈਂਟਰ ਗੌਰਮੈਂਟ ਨੇ ਛੇ ਸੌ ਕਰੋੜ ਰੁਪਇਆ ਮਨਜ਼ੂਰ ਕੀਤਾ ਜੀ, ਛੇ ਸੌ ਕਰੋੜ ਰੁਪਇਆ ਇਹਨਾਂ ਨੇ ਮਨਜ਼ੂਰ ਕੀਤਾ, ਸੈਂਟਰ ਗੌਰਮੈਂਟ ਨੇ ਪੰਜਾਬ ਗੌਰਮੈਂਟ ਨੂੰ ਦਿੱਤਾ।
ਜੀ।
ਇਹ ਆਪਣੇ ਮਹਿਕਮੇ ਵਾਲੇ ਜੋ ਗਰੀਨ ਟੇਬਲ ਵਾਲੇ ਆ, ਜਿੰਨੇ ਵੀ ਮਹਿਕਮੇ ਆ ਇਹਨਾਂ ਦੇ ਸਫਾਈ ਇਹਦੇ ਵਿੱਚ ਸਫਾਈ ਤੌਰ 'ਤੇ ਕਰਦੇ ਆ ਇਹਨਾਂ ਨੂੰ, ਉਹ ਆਪਣੀ ਮਨ ਮਰਜ਼ੀਆਂ ਨਾਲ ਜਿੱਧਰ ਪਾਸੇ ਆਸੇ ਉਹ ਜਿਹੜੇ ਪੈਸੇ ਜਿਹੜੇ ਸੈਂਟਰ ਨੇ ਭੇਜਿਆ ਉਹ ਹੋਰ ਕੰਮਾਂ ਦੇ ਵਾਸਤੇ ਵਰਤੇ ਜਾਂਦੇ ਆ। ਇਸ ਵਾਸਤੇ ਬਹੁਤ ਲੋਕਾਂ ਘੱਟ ਧਿਆਨ ਦਿੰਦੇ ਆ ਮਹਿਕਮੇ ਵੱਲ।
ਅੱਛਾ, ਹੁਣ ਅੱਗੇ ਮਤਲਬ ਅੱਜ ਤੁਸੀਂ ਨਹੀਂ ਜਾ ਸਕੇ ਜਾਂ ਬਹੁਤ ਸਾਰੇ ਹੋਰ ਲੋਕ ਨਹੀਂ ਜਾ ਸਕੇ, ਖਬਰਾਂ ਇਹ ਵੀ ਨੇ ਕਿ ਜਿਹੜੇ ਲੁਧਿਆਣੇ ਪਹੁੰਚੇ ਵੀ ਨੇ ਉਹਨਾਂ ਨੂੰ ਉਸ ਜਗ੍ਹਾ 'ਤੇ ਨਹੀਂ ਪਹੁੰਚਣ ਦਿੱਤਾ ਜਾ ਰਿਹਾ ਤੇ ਛਾਉਣੀ ਪੁਲਿਸ ਦੀ ਜਿਹੜੀ ਬਣਾ ਦਿੱਤੀ ਗਈ, ਪੁਲਿਸ ਛਾਉਣੀ ਦੇ ਵਿੱਚ ਲੁਧਿਆਣਾ ਨੂੰ ਤਬਦੀਲ ਕਰ ਦਿੱਤਾ ਗਿਆ, ਤਾਂ ਅੱਗੇ ਦਾ ਵੀ ਕੋਈ ਪ੍ਰੋਗਰਾਮ ਮਿੱਥਿਆ ਗਿਆ?
ਇਸ ਤੋਂ ਅੱਗੇ ਦਾ ਫਿਰ ਅੱਜ ਪਤਾ ਲੱਗੂਗਾ ਜੀ, ਜੋ ਮੀਟਿੰਗ ਹੋਊਗੀ, ਮੀਟਿੰਗ ਤੋਂ ਬਾਅਦ ਜੋ ਫੈਸਲਾ ਹੋਊਗਾ, ਜੋ ਜਥੇਬੰਦੀਆਂ ਦਾ ਫੈਸਲਾ ਹੋਊਗਾ, ਉਸ ਤੋਂ ਬਾਅਦ ਇਹਦੇ ਫੈਸਲੇ ਅੱਜ ਫੁੱਲ ਚੜ੍ਹਾਉਣਗੇ ਵੀ ਕਿੰਨੀ ਡੇਟ 'ਤੇ ਤਰੀਕ ਰੱਖਦੇ ਆ, ਕੀ ਰੱਖਦੇ ਆ, ਕੀ ਸਿਸਟਮ ਬਣਦਾ, ਉਹਦੇ ਵਾਸਤੇ ਤਾਂ ਅੱਜ ਫੈਸਲਾ ਹੋਊਗਾ ਜੀ।
ਠੀਕ ਹੈ ਜੀ, ਮਿਹਰਬਾਨੀ।